ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਬਰਨਾਲੇ ਵਾਲੇ ਇਸ ਵਾਰ ਕਿਹਨੂੰ ਜਿਤਾ ਕੇ ਸੰਗਰੂਰ ਤੋਂ ਐਮਪੀ ਬਣਾ ਕੇ ਭੇਜਣਗੇ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜਿਹਨੂੰ ਕਹੋਗੇ ਪਾ ਦਾਂਗੇ ਜੀ।
ਹਾਂਜੀ, ਤੁਹਾਨੂੰ ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਜਿਹਨੂੰ ਕਹੋਗੇ ਪਾ ਦਾਂਗੇ ਜੀ। ਝਾੜੂ ਵਾਲਿਆਂ ਨੂੰ ਪਾਵਾਂਗੇ ਜੀ।
ਤੁਹਾਡੀ ਵੋਟ?
ਝਾੜੂ ਵਾਲਿਆਂ ਨੂੰ ਪਾਵਾਂਗੇ।
ਕਾਰਨ?
ਕਾਰਨ ਉਹਨਾਂ ਨੇ ਕੰਮ ਵਧੀਆ ਕੀਤੇ ਨੇ, ਕੱਚੀਆਂ ਨਹਿਰਾਂ ਦੇ, ਹੋਰ ਵੀ ਜਿੰਨੇ ਵੀ ਕੰਮ ਨਵੇਂ।
ਅੱਛਾ ਜੀ, ਆਓ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਇਸ ਵਾਰ ਬਰਨਾਲੇ ਵਾਲੇ ਕਿਹਨੂੰ ਜਿਤਾਉਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਹਜੇ ਕੋਈ ਪਤਾ ਨਹੀਂ ਜੀ ਕਿਹਨੂੰ ਹੈ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦਾ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਕੁਛ ਨਹੀਂ ਕਹਿ ਸਕਦੇ ਜੀ, ਬੱਚਾ ਵਿਚਾਲਾ ਹੀ ਆ ਇਹਦਾ।
ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਬੀਜੇਪੀ ਨੂੰ।
ਬੀਜੇਪੀ ਨੂੰ, ਕਾਰਨ?
ਬਸ ਕਾਰਨ ਕੀ, ਆਪਣਾ ਬੀਜੇਪੀ ਦੀ ਆਪਣੀ ਪਾਰਟੀ।
ਤੁਹਾਡੀ ਵੋਟ ਵੀਰੇ?
ਭਰਾ ਕਾਹਦੇ, ਕਾਂਗਰਸ।
ਕਾਂਗਰਸ ਨੂੰ। ਆ ਅੰਕਲ ਜੀ ਖੜੇ ਆ, ਅੰਕਲ ਜੀ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ ਪਾਵਾਂਗੇ।
ਕਾਰਨ?
ਕਾਰਨ ਕਿ ਵਧੀਆ ਸਹੂਲਤ ਦੇ ਰਹੇ ਹਨ।
ਅੱਛਾ ਜੀ। ਅੰਕਲ ਜੀ, ਤੁਹਾਡੀ ਵੋਟ?
ਅਸੀਂ ਤਾਂ ਭਰਾਵਾ ਪਹਿਲਾਂ ਵੀ ਕਾਂਗਰਸ ਨੂੰ ਪਾਉਂਦੇ, ਹੁਣ ਵੀ ਪਾਵਾਂਗੇ।
ਕੱਟੜ ਕਾਂਗਰਸੀ ਹੋ ਤੁਸੀਂ। ਵੀਰੇ, ਤੁਸੀਂ ਵੋਟ?
ਕਾਂਗਰਸ।
ਕਾਂਗਰਸ। ਆ ਦੇ ਅੰਕਲ ਜੀ ਖੜੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਪਾ ਦਿਆਂਗੇ ਜਿਹਨੂੰ ਲੋਟ ਲੱਗਿਆ।
ਕਿਹਨੂੰ ਲੋਟ ਲੱਗਦਾ? ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਪਾਰਟੀ ਦਾ ਬਾਈ ਕੋਈ ਨਹੀਂ ਤੇ ਪੁੱਛਦੀ ਹੈਗੀ, ਅਸੀਂ ਤਾਂ ਆਹੀ ਰਕਸ਼ਾ ਹੀ ਚਲਾਉਂਦੇ ਹਾਂ ਬਸ।
ਅੱਛਾ ਜੀ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ, ਬੀਜੇਪੀ ਨੂੰ ਪਾਏਂਗੇ ਜੀ।
ਵੋਟ ਕਿਹਨੂੰ ਪਾਓਗੇ? ਕਾਰਨ?
ਕਿ ਅ, ਮੋਦੀ ਵਧੀਆ ਕੰਮ ਕਰ ਰਹੇ हैं जी।
ਅੱਛਾ, ਮੋਦੀ ਵਧੀਆ ਕੰਮ ਕਰ। ਇੱਕ ਕੰਮ ਸਾਨੂੰ ਵੀ ਗਿਣਾ ਦੇ ਕੋਈ।
अ, उन्होंने ये किया है कि ਜਿਹੜੇ अम, अ, ਜਿਹੜੇ भारत के अंदर ਜਿਹੜੇ पहले जो स्थिति थी, जैसे कश्मीर के अंदर ਜਿਹੜੀ धारा जो वहाँ कोई ज़मीन नहीं ले सकता था, ਹੁਣ अ, आम जैसे दूसरे संविधान के अंदर जुड़ गए। हाँ जी।
ਠੀਕ ਹੈ ਜੀ, ਇਹ ਵਧੀਆ ਤਿੰਨ ਸੌ ਸੱਤਰ ਧਾਰਾ। ਭਾਈ, ਵੋਟ ਕਿਹਨੂੰ ਪਾਓਗੇ?
ਅ, ਵੈਸੇ ਤਾਂ ਬੀਜੇਪੀ ਸਰਕਾਰ ਨੂੰ ਮਤਲਬ ਕਿ ਬਹੁਤ ਵਧੀਆ ਕੰਮ ਕਰਵਾਏ ਨੇ।
ਹਾਂਜੀ।
ਤੇ ਬਾਕੀ ਸਾਡਾ ਮਤਲਬ ਕਿ ਸਾਰੇ ਸਾਰਿਆਂ ਦਾ ਮਤਲਬ ਕਿ ਜਿਹੜਾ ਧਾਰਮਿਕ ਸਥਾਨ ਹੈ ਆਪਣਾ ਰਾਮ ਮੰਦਿਰ ਹੈ, ਸਭ ਤੋਂ ਵੱਡਾ ਕੰਮ ਇਹ ਆਪਣੇ ਹਿੰਦੁਸਤਾਨ ਦੇ ਵਿੱਚ ਵਧੀਆ ਕੰਮ ਹੋਇਆ ਹੈ।
ਠੀਕ ਹੈ।
ਠੀਕ ਹੈ, ਸਭ ਤੋਂ ਵੱਡਾ ਕਾਰਨ ਇਹ ਵੀ ਬਣਦਾ। ਬਾਕੀ ਅ, ਮੋਦੀ ਸਰਕਾਰ ਨੇ ਬਹੁਤ ਵੱਡੇ ਵੱਡੇ ਕੰਮ ਕਰਵਾਏ ਨੇ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਜੀ ਕਾਂਗਰਸ ਨੂੰ ਪਾਵਾਂਗੇ।
ਕਾਰਨ?
ਕਾਰਨ ਜੀ ਕਾਂਗਰਸ ਦੇ ਰਾਜ ਦੇ ਵਿੱਚ ਇੱਕ ਤਾਂ ਮਹਿੰਗਾਈ ਘੱਟ ਸੀ।
ਹਾਂਜੀ।
ਜਿਹੜੀ ਮੇਨ ਮੁੱਦਾ ਮਹਿੰਗਾਈ ਦਾ ਹੁੰਦਾ। ਹੁਣ ਮੰਨ ਲਓ ਮੈਂ ਗਰੀਬ ਬੰਦਾ ਦਿਹਾੜੀ ਕਰਦਾ ਮੈਂ, ਮੈਨੂੰ ਤਾਂ ਜਿਹੜਾ ਬੰਦਾ ਮਹਿੰਗਾਈ ਘੱਟ ਰੱਖੂਗਾ ਮੈਨੂੰ ਤਾਂ ਉਹ ਵਧੀਆ।
ਹਾਂਜੀ। ਹਾਂਜੀ।
ਮੈਨੇ ਬੀਜੇਪੀ ਤੋਂ ਜਾਂ ਕਿਸੇ ਹੋਰ aam aadmi ਤੋਂ ਜਾਂ ਕਿਸੇ ਤੋਂ ਕੀ ਲੈਣਾ।
ਠੀਕ ਹੈ ਜੀ।
ਉਹਨਾਂ ਦੇ ਰਾਜ ਦੇ ਵਿੱਚ ਚਾਰ ਸੌ ਪੱਚੀ ਰੁਪਏ ਦਾ ਸਿਲੰਡਰ ਰਹਿੰਦਾ ਰਿਹਾ ਮੈਂ, ਠੀਕ ਹੈ ਜੀ, ਵੀਹ ਰੁਪਏ ਕਿਲੋ ਦਾਲ ਰਹਿੰਦੀ ਰਹੀ ਹੈ ਮੈਨੂੰ, ਠੀਕ ਹੈ ਜੀ। ਤੇ ਉਹਨਾਂ ਦਾ ਰਾਜ ਫਿਰ ਵੀ ਸਹੀ ਸੀ ਵੀ ਗਰੀਬ ਬੰਦਾ ਆਪਦਾ ਗੁਜ਼ਾਰਾ ਕਰ ਸਕਦਾ ਸੀ। ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਕਰਜ਼ਾਈ ਹੈ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਬਰਨਾਲੇ ਵਾਲੇ ਇਸ ਵਾਰ ਕਿਹਨੂੰ ਜਿਤਾਉਣਗੇ? ਬਾਈ ਜੀ, ਵੋਟ ਕਿਹਨੂੰ ਪਾਓਗੇ?
ਇਹਦਾ ਮੌਕੇ ਦੀ ਦੱਸਾਂਗੇ ਵੀਰੇ।
ਮੌਕੇ ਦਾ ਮੌਕਾ ਆਇਆ ਜੀ। ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦਾ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਹਾਲੇ ਤਾਂ ਝਾੜੂ ਵਾਲੇ ਵਧੀਆ ਵੀ ਹਸਪਤਾਲ ਖੁਲਾਤਾ ਉਹਨਾਂ ਨੇ।
ਹਾਂਜੀ।
ਪਾਰਕ ਇੱਥੇ।
ਠੀਕ ਹੈ ਜੀ।
ਆ ਦਵਾਈਆਂ ਮੁਫਤ ਮਿਲਦੀਆਂ ਨੇ ਗਰੀਬਾਂ ਵਾਸਤੇ। ਠੀਕ।
ਹੋਰ ਆਓ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ, ਜਾਣਦੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਸਿਮਰਨਜੀਤ ਸਿੰਘ ਮਾਨ ਨੂੰ ਜੀ।
ਕਾਰਨ?
ਕਾਰਨ ਬਸ ਉਹ ਬਹੁਤ ਚਿਰ ਦੇ ਉਹ ਨਹੀਂ ਬਣੇ, ਐਮਪੀ ਨਹੀਂ ਬਣੇ, ਸੌਰੀ।
ਠੀਕ ਹੈ, ਇਸ ਵਾਰ ਐਮਪੀ ਸਿਮਰਨਜੀਤ ਮਾਨ ਨੂੰ ਦੁਬਾਰਾ ਬਣਾਉਣਗੇ ਸੰਗਰੂਰ ਵਾਲੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਹਾਲੇ ਕੁਝ ਨਹੀਂ ਕਹਿ ਸਕਦੇ ਬਈ।
ਕਾਰਨ?
ਨਹੀਂ, ਦੇਖਾਂਗੇ ਬਾਅਦ।
ਤੁਹਾਡੀ ਵੋਟ?
ਜਿਹਨੂੰ ਦੇਖਾਂਗੇ।
ਕਿਹੜੀ ਪਾਰਟੀ ਦੇ ਜਾਂ ਕਿਹੜੀ ਸਰਕਾਰ ਦਾ ਤੁਹਾਨੂੰ ਕੰਮ ਵਧੀਆ ਲੱਗਦਾ?
ਮੌਕਾ ਦੇਖਾਂਗੇ ਜੀ, ਇਹ ਤਾਂ ਸਾਰੇ ਪਾਰਟੀ ਬੇਕਾਰ ਹੋ ਗਈ ਹੁਣ।
ਅੱਛਾ ਜੀ।
ਦੇਖਾਂਗੇ ਵੀਰੇ ਇਹ ਤਾਂ ਯਾਰ।
ਤੁਹਾਡੀ ਵੋਟ?
ਸਾਡੀ ਵੋਟ ਵਿਕਾਸ ਨੂੰ ਹੈ, ਜਿਹੜਾ ਪੰਜਾਬ 'ਚ ਨਸ਼ਾ ਖਤਮ ਕਰੂਗਾ ਉਹਦੇ ਵਾਸਤੇ ਹੈ।
ਵਿਕਾਸ।
ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਨਸ਼ੇ ਦਾ। ਇਹ ਨਸ਼ਾ ਜਿਹੜੀ ਪਾਰਟੀ ਖਤਮ ਕਰੂਗਾ, ਜੇ ਸਾਨੂੰ ਲੱਗੂਗਾ ਕਿ ਹਾਂ ਵੀ ਇਹ ਪਾਰਟੀ ਖਤਮ ਕਰਨ ਵਾਲੀ ਹੈਗੀ ਆ, ਉਹਨੂੰ ਅਸੀਂ ਵੋਟ ਪਾਵਾਂਗੇ।
ਆਓ ਗੱਲਬਾਤ ਕਰਦੇ ਆ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਮਾਨ ਨੂੰ ਪਾਵਾਂਗੇ ਜੀ।
ਸਿਮਰਨਜੀਤ ਮਾਨ।
ਹਾਂਜੀ।
ਸਿਮਰਨਜੀਤ ਮਾਨ। ਦੇਖਦੇ ਆ ਇਸ ਵਾਰ ਕੌਣ ਜਿੱਤਦਾ ਵਾ ਹਲਕਾ ਬਰਨਾਲਾ ਤੋਂ, ਸੰਗਰੂਰ ਤੋਂ ਕੌਣ ਜਿੱਤ ਕੇ ਐਮਪੀ ਬਣਦਾ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਦੇਖਾਂਗੇ ਟਾਈਮ।
ਟਾਈਮ ਆਇਆ ਨਹੀਂ ਹੈਗਾ।
ਨਾ, ਟਾਈਮ ਆਊ ਹਾਲੇ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਹਾਲੇ ਕੋਈ ਨਹੀਂ ਪਤਾ ਲੱਗਦਾ ਸਾਡਾ ਤਾਂ ਥੋੜੇ।
ਅੱਛਾ ਜੀ। ਆਹ ਦੇ ਅੰਕਲ ਜੀ, ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਝਾੜੂ ਨੂੰ।
ਝਾੜੂ ਨੂੰ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ ਬਰਨਾਲਾ ਦੇ ਲੋਕਾਂ ਦਾ ਕੀ ਆ ਰਾਏ ਆ। ਮਾਤਾ ਖੜੀ ਆ। ਮਾਤਾ, ਵੋਟ ਕਿਹਨੂੰ ਪਾਏਗੀ ਐ ਦੱਸ?
ਵੋਟ ਪਾ ਦਾਂਗੇ ਜੀ ਇਹਨਾਂ ਨੂੰ, ਪਹਿਲਾਂ ਪਾਈ ਹੈ ਵੋਟ।
ਕਿਹਨੂੰ ਪਹਿਲਾਂ ਕਿਹਨੂੰ ਪਾਈ ਆ?
ਬਸ ਜਿਹੜੀ ਸਰਕਾਰ ਉਸੇ ਨੂੰ ਵੋਟ ਪਾਵਾਂਗੇ।
ਅੱਛਾ, aam aadmi party ਨੂੰ। ਆਓ ਹੋਰ ਲੋਕਾਂ ਨਾਲ ਕਰਦੇ ਆ। ਬੋਲ, ਵੋਟ ਕਿਹਨੂੰ ਪਾਏਗਾ?
ਕਿਹਨੂੰ ਪਾਉਣੀ ਹੈ ਬੋਲ?
ਹਾਂ, ਦੱਸੋ।
ਕਿਹਨੂੰ ਪਾਉਣੀ ਹੈ ਬੋਲ?
ਦੱਸੋ ਕਿਹਨੂੰ ਪਾਓਗੇ?
kejriwal ਨੂੰ।
kejriwal ਨੂੰ। ਬਾਈ, ਤੁਹਾਡੀ ਵੋਟ?
ਪਰ ਕਿਸੇ ਨੂੰ ਨਹੀਂ ਪੈਂਦੀ।
ਕਾਰਨ?
ਕੀ ਕਰਨਾਗਾ ਪਾ ਕੇ?
ਅੱਛਾ ਜੀ।
ਕੋਈ ਫਾਇਦਾ ਤਾਂ ਹੈ ਨਹੀਂ ਕਿਸੇ ਨੂੰ ਪਾਉਣ ਦਾ।
ਅੱਛਾ, ਕੋਈ ਫਾਇਦਾ ਨਹੀਂ। ਬਾਈ, ਤੁਹਾਡੀ ਵੋਟ?
ਸਿਮਰਨਜੀਤ ਮਾਨ ਨੂੰ।
ਵੀਰੇ, ਤੁਹਾਡੀ ਵੋਟ?
ਅਜੇ ਤਾਂ ਮੇਰੀ ਬਣੀ ਨਹੀਂ ਯਾਰ ਬਾਈ।
ਵੋਟ ਬਣੀ ਨਹੀਂ ਆ। ਹੋਰ ਲੋਕ ਖੜੇ, ਉਹਨਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ। ਬਾਈ ਜੀ, ਵੋਟ?
ਵੀਰੇ ਮਾਨ ਨੂੰ। ਮਾਨ।
ਸਿਮਰਨਜੀਤ ਮਾਨ ਸਿੰਘ। ਤੁਹਾਡੀ ਵੋਟ?
ਸਿਮਰਨਜੀਤ ਸਿੰਘ ਮਾਨ।
ਤੁਹਾਡੀ ਵੋਟ ਬਾਈ ਜੀ?
ਸਿਮਰਨਜੀਤ ਸਿੰਘ ਮਾਨ।
ਠੀਕ ਹੈ ਜੀ। ਬਾਈ, ਤੁਹਾਡੀ ਵੋਟ ਕਿਹਨੂੰ ਪਾਓਗੇ?
ਅਸੀਂ ਤਾਂ ਮੋਦੀ ਨੂੰ ਪਾਵਾਂਗੇ ਬਾਈ, ਬਸ ਮੋਦੀ ਨੂੰ ਪਾਵਾਂਗੇ ਅਸੀਂ ਤਾਂ। ਮੋਦੀ ਵਧੀਆ ਲੱਗਦਾਗਾ ਸਭ ਤੋਂ ਵਧੀਆ।
ਮੋਦੀ ਵਧੀਆ ਲੱਗਦਾ ਵਾ। ਬਾਈ, ਤੁਹਾਡੀ ਵੋਟ?
ਸਿਮਰਨਜੀਤ ਸਿੰਘ ਮਾਨ ਨੂੰ।
ਕਾਰਨ?
ਕਾਰਨ ਬਹੁਤ ਵਧੀਆ ਬੰਦਾ ਜੀ।
ਠੀਕ ਹੈ ਜੀ। ਬਾਈ, ਤੁਹਾਡੀ ਵੋਟ?
ਮਾਨ ਨੂੰ ਜੀ।
ਠੀਕ ਹੈ ਬਾਈ, ਤੁਹਾਡੀ ਵੋਟ?
ਮਾਨ ਨੂੰ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ। ਮਾਨ ਦਾ ਪੂਰਾ ਨਾਮ ਲਿਆ ਕਰੋ, bhagwant mann ਵੀ ਆਂਦਾ ਅੱਜ ਕੱਲ। ਵੋਟ ਬਾਈ ਜੀ?
ਮੋਦੀ। ਮੋਦੀ।
ਮੋਦੀ। ਬਾਈ, ਤੁਹਾਡੀ ਵੋਟ?
ਸਿਮਰਨਜੀਤ ਸਿੰਘ ਮਾਨ।
ਤੁਹਾਡੀ ਜੀ?
ਸਿਮਰਨਜੀਤ ਮਾਨ।
ਬਾਈ, ਤੁਹਾਡੀ ਵੋਟ?
ਮੀਤ ਹੇਰ।
ਮੀਤ ਹੇਰ ਦੀਆਂ ਪਚੱਤਰ ਵੋਟਾਂ।
ਕਾਰਨ?
ਬਹੁਤ ਵਧੀਆ ਰਹੇ, ਬਸ ਸਾਥ ਦਿੰਦੇ ਆ, ਵਧੀਆ ਬੱਸ ਸਟੈਂਡ ਦਾ ਸੁਧਾਰ ਕਰੀ ਜਾਂਦੇ ਨੇ, ਬਿਜਲੀ ਦਾ ਬਿੱਲ ਨਹੀਂ ਆਇਆ, ਹੋਰ ਵੀ ਕੋਈ ਵੀ ਕੋਈ ਸਮੱਸਿਆ ਆਉਂਦੀ ਹੈ ਉਹ ਪੂਰੀ ਕਰਦੇ ਆ ਸਾਡੀ, ਕੋਈ ਇਹ ਨਹੀਂ। ਪਚੱਤਰ ਵੋਟਾਂ ਨੇ ਸਿੱਧੀਆਂ ਇਹਨੂੰ ਪੈਣਗੀਆਂ।
ਪਚੱਤਰ ਦੀਆਂ ਪਚੱਤਰ ਵੋਟਾਂ ਸਿੱਧੀਆਂ। ਤੁਹਾਡੀ ਬਾਈ?
ਮੀਤ ਹੇਰ ਬਈ, ਮੀਤ।
ਤੁਹਾਡੀ ਵੋਟ ਬਾਈ?
ਮਾਨ ਨੂੰ ਜੀ।
ਕਿਹੜੇ ਮਾਨ ਨੂੰ?
ਸਿਮਰਜੀਤ ਠੀਕ ਹੈ, ਨਾਮ ਪੂਰਾ ਲਿਆ ਕਰੋ, bhagwant mann ਵੀ ਆਉਂਦਾ ਅੱਜ ਕੱਲ੍ਹ।
ਸਿਮਰਜੀਤ ਸਿੰਘ ਮਾਨ ਨੂੰ।
ਬਾਈ ਜੀ, ਵੋਟ ਕਿਹਨੂੰ ਪਾਓਗੇ?
ਸਰਦਾਰ ਸਿੰਘ ਸਿੰਘ ਮਾਨ ਨੂੰ।
ਠੀਕ ਹੈ, ਸਿਮਰਜੀਤ ਮਾਨ ਨੂੰ। ਇਸ ਵਾਰ ਹਲਕਾ BARNALA ਦੇ ਲੋਕ ਦੇਖਦੇ ਆ ਕਿਹਨੂੰ ਜਿਤਾਉਂਦੇ ਆ। ਮਾਤਾ ਜੀ, ਵੋਟ ਕਿਹਨੂੰ ਪਾਓਗੇ?
ਅਸੀਂ ਫੇਰ ਵੀ ਐਤਕੀ ਆਪ ਝਾੜੂ ਨੂੰ ਵੋਟ ਪਾਵਾਂਗੇ, ਪਰ ਝਾੜੂ ਵਾਲਿਆਂ ਨੇ ਸਾਨੂੰ ਜਮਾ ਨਹੀਂ ਪੁੱਛਿਆ ਐਤਕੀ।
ਕਿਉਂ?
ਅਸੀਂ ਆਪਣੇ ਕੋਆਪਰੇਟ ਮਹਿਕਮੇ 'ਚ ਕੰਮ ਕਰਦੇ ਹਾਂ ਡੇਲੀ ਵੇਜ ਦੇ ਆਧਾਰ ਤੇ, ਜਦ ਕਿ ਮਹਿਕਮਾ ਪ੍ਰਧਾਨ ਮੰਤਰੀ ਕੋਲੇ ਸੀਗਾ, ਆਪਣੇ ਕੋਲੇ, ਮਾਨ ਸਾਹਿਬ ਕੋਲੇ, ਪਰ ਫਿਰ ਵੀ ਸਾਡੀ ਨਾ ਤਾਂ ਮੀਤ ਮੇਅਰ ਨੇ ਕੋਈ ਹੈਲਪ ਕੀਤੀ ਆ, ਨਾ ਸਾਡੀ ਕੋਈ ਉੱਗੋ ਵਾਲੇ ਨੇ ਸੁਣੀ ਆ।
ਫਿਰ ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਫਿਰ ਵੀ ਝਾੜੂ ਨੂੰ ਪਾਵਾਂਗੇ।
ਠੀਕ ਆ, ਤੁਹਾਡੀ ਵੋਟ?
ਝਾੜੂ ਨੂੰ ਜਾਓ।
ਝਾੜੂ ਨੂੰ। ਆਓ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਵੋਟ ਕਿਹਨੂੰ ਪਾਏਗਾ?
ਮੇਰੇ ਤਾਂ ਵੀਰੇ ਹਜੇ ਵੋਟ ਹੀ ਨਹੀਂ ਬਣੀ।
ਵੋਟ ਨਹੀਂ ਬਣੀ ਹੈਗੀ, ਕੋਈ ਗੱਲ ਨਹੀਂ, ਬਣ ਜੂ ਤੇਰੀ ਵੋਟ ਵੀ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ BARNALA ਦੇ ਲੋਕ ਕਿਹਨੂੰ ਜਿਤਾਉਂਦੇ ਨੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਮੋਦੀ ਨੂੰ।
ਮੋਦੀ ਨੂੰ।
ਕਾਰਨ ਐ ਦੱਸ ਦੇ ਹੁਣ, ਤੂੰ ਮੋਦੀ ਨੂੰ ਕਿਹਾ, ਕਾਰਨ ਦੱਸ ਕੀ ਕਹੇਗਾ?
ਮੈਨੂੰ ਦੱਸਦਾ ਸਾਡਾ ਰਾਮ ਸਾਨੂੰ ਉਹਨੇ ਯੋਧਿਆ ਬਣਾਇਆਗਾ।
ਅੱਛਾ, ਠੀਕ ਆ, ਬੱਚੇ ਆ, ਬੱਚੇ ਵੀ ਫੈਨ ਨੇ ਮੋਦੀ ਸਾਹਿਬ ਦੇ। ਤੁਹਾਡੀ ਵੋਟ?
ਮੋਦੀ ਨੂੰ ਜਾਊ ਵੀਰੇ।
ਮੋਦੀ ਜੀ ਨੂੰ। ਬੱਚੇ ਬੱਚੇ ਵੀ ਫੈਨ ਨੇ। ਤੁਹਾਡੀ ਵੋਟ ਅੰਕਲ ਜੀ?
ਮੈਂ ਘਰ ਵਾਲੇ ਨੂੰ ਪੁੱਛ ਕੇ ਪਾਉਂਗਾ ਜੀ।
ਮੈਂ ਘਰ ਵਾਲੇ ਨੂੰ ਪੁੱਛ ਕੇ ਪਾਉਂਗੇ, ਆਪਣਾ ਡਿਸੀਜਨ ਨਹੀਂ ਲੈਣਾ ਹੈਗਾ। ਤੁਹਾਡੀ ਵੋਟ ਬਾਈ ਜੀ?
ਤੱਕੜੀ ਨੂੰ ਬਾਈ।
ਤੱਕੜੀ ਨੂੰ। ਇਸ ਵਾਰ ਦੇਖਦੇ ਆ ਹਲਕਾ BARNALA ਦੇ ਲੋਕ ਕਿਹਨੂੰ ਜਿਤਾਉਣਗੇ। ਆ ਬਾਈ ਖੜਾ ਚਾਹ ਵੇਚਦਾ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਆਪ ਬੋਲੋਗੇ ਉਸਮੇਂ ਦੇ ਦੇਂਗੇ।
ਕਿਸਕੇ ਕੰਮ ਵਧੀਆ ਲੱਗਦੇ ਆਪਕੋ?
ਕਾਂਗਰਸ ਕੋ।
ਕਾਂਗਰਸ। ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਬਰਨਾਲੇ ਵਾਲੇ ਕਿਹਨੂੰ ਵੋਟ ਵੋਟ ਪਾਉਣਗੇ। ਦੇਖਦੇ ਆ ਆਦੇ ਅੰਦਰ ਬੈਠੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਾਂਗਰਸ ਜੀ।
ਕਾਂਗਰਸ ਨੂੰ। ਮੈਡਮ, ਤੁਹਾਡੀ ਵੋਟ?
ਸਾਡੀ ਵੀ ਜੀ ਕਾਂਗਰਸ ਨੂੰ।
ਠੀਕ ਹੈ। ਮੈਡਮ, ਤੁਹਾਡੀ ਵੋਟ?
ਬੀਜੇਪੀ।
ਬੀਜੇਪੀ ਨੂੰ। ਆਓ ਹੋਰ ਲੋਕਾਂ ਨਾਲ ਵੀ ਕਰਦੇ ਆ ਗੱਲਬਾਤ, ਦੇਖਦੇ ਆ ਕੌਣ ਜਿੱਤ ਜਿੱਤੂਗਾ ਇਸ ਵਾਰ। ਸਰ, ਵੋਟ ਕਿਹਨੂੰ ਪਾਓਗੇ?
ਮੀਤ ਹੇਰ ਨੂੰ ਜੀ, ਝਾੜੂ ਨੂੰ।
ਆਓ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਬਰਨਾਲੇ ਵਾਲੇ ਦੀ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਹੈ ਨਹੀਂ ਜੀ।
ਹਾਏ, ਵੋਟ ਹੈ ਨਹੀਂ ਗੀ।
ਵੋਟ ਪਰ ਮਾਨ ਨੂੰ ਆ।
ਵੋਟ ਹੈ ਨਹੀਂ ਗੀ ਪਰ ਠੀਕ ਆ, ਵੋਟ ਹੈ ਨਹੀਂ ਪਰ ਸਪੋਰਟ ਮਾਨ ਨੂੰ ਆ।
ਸਪੋਰਟ ਮਾਨ ਨੂੰ ਆ।
ਤੁਹਾਡੀ ਵੋਟ ਜੀ?
ਮੀਤ ਹੇਰ ਵੀਰੇ।
ਤੁਹਾਡੀ ਵੋਟ?
ਝਾੜੂ ਨੂੰ ਜੀ।
ਝਾੜੂ। ਤੁਹਾਡੀ ਵੋਟ ਵੀਰੇ?
ਝਾੜੂ ਨੂੰ ਵੀਰੇ।
ਝਾੜੂ ਨੂੰ, ਝਾੜੂ ਨੂੰ। ਉਹਦੇ ਅੰਕਲ ਜੀ ਅੰਦਰ ਬੈਠੇ, ਅੰਕਲ ਅੰਦਰ ਵੀ ਪੁੱਛਦੇ ਅੰਕਲ ਜੀ ਨੂੰ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਇਸ ਵਾਰ ਬੀਜੇਪੀ ਨੂੰ ਜੀ।
ਕਾਰਨ?
ਕਾਰਨ ਬਸ ਇਹੀ ਹੈ ਜੀ ਆਪਣੇ, ਠੀਕ ਹੈ, ਮੋਦੀ ਵਧੀਆ ਬੰਦਾ, ਠੀਕ ਹੈ।
ਠੀਕ ਹੈ ਜੀ, ਮੋਦੀ ਬੰਦਾ ਵਧੀਆ, ਇਹ ਵੀ ਠੀਕ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਬੀਜੇਪੀ ਨੂੰ ਜੀ, ਬੀਜੇਪੀ ਨੂੰ।
ਤੁਹਾਡੀ ਵੀ ਵੋਟ?
ਹਾਂਜੀ।
ਸ਼੍ਰੋਮਣੀ akali dal ਦੇ ਇਕਬਾਲ ਸਿੰਘ ਝੁੰਦਾ। ਮਾਤਾ ਜੀ, ਮਾਤਾ ਜੀ, ਵੋਟ ਕਿਹਨੂੰ ਪਾਓਗੇ?
ਮਾਨ।
ਹਾਂਜੀ।
ਕਿਹਨੂੰ ਪਾਣੀ ਚਾਹੀਦੀ ਹੈ?
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਸਾਨੂੰ ਤਾਂ ਭਗਵੰਤ ਆਏ ਤਾਂ bhagwant mann ਦੇ ਲੱਗਦੇ ਨੇ।
bhagwant mann ਦੇ ਕੰਮ ਵਧੀਆ ਲੱਗਦੇ ਆ। ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ BARNALA ਵਾਸੀਆਂ ਦੀ ਕੀ ਆ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ ਅੰਕਲ ਜੀ ਇਸ ਵਾਰ?
ਸਿਮਰਜੀਤ ਸਿੰਘ ਮਾਨ।
ਸਿਮਰਜੀਤ ਸਿੰਘ ਮਾਨ ਨੂੰ। ਆਓ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ BARNALA ਵਾਸੀਆਂ ਦੀ ਕੀ ਆ ਰਾਏ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਤੈਨੂੰ ਜਿਸ ਤੁਸੀਂ ਜਿਹਨੂੰ ਆਖੋਗੇ ਉਹਨੂੰ ਪਾ ਦਾਂਗੇ ਜੀ।
ਤੁਹਾਨੂੰ ਕਿਹਦੇ ਸੇ ਕੰਮ ਵਧੀਆ ਲੱਗਦੇ ਆ?
ਹੈਂ?
ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਸਾਰੀਆਂ ਪਾਰਟੀਆਂ ਸਾਡੇ ਵਾਸਤੇ ਤਾਂ ਇੱਕੋ ਹੀ ਨੇ।
ਸਾਰੀਆਂ ਪਾਰਟੀਆਂ। ਮਾਤਾ, ਤੁਹਾਡੀ ਵੋਟ?
ਹਾਂਜੀ।
ਕਿਹੜੀ ਕਿਹਨੂੰ ਪਾਓਗੇ?
ਜਿਹੜਾ ਕੰਮ ਵਧੀਆ ਕਰ ਰਹੀ ਜਿਹੜੀ ਵੀ ਸਰਕਾਰ।
ਕੌਣ ਕਰਦਾ ਵਧੀਆ?
ਵੈਸੇ ਤਾਂ ਸਾਰੀਆਂ ਸਰਕਾਰਾਂ ਵਧੀਆ ਕਰ ਰਹੀਆਂ ਨੇ, ਪਰ ਕੁਝ ਕਹਿ ਨਹੀਂ ਸਕਦੇ।
ਇਸ ਵਾਰ ਵੋਟ ਕਿਹਨੂੰ ਫਿਰ?
ਇਹ ਤਾਂ ਤੁਰੰਤ ਮੌਕੇ ਤੇ ਹੀ ਡਿਸਾਈਡ ਕਰਾਂਗੇ।
ਮੌਕੇ ਤੇ ਡਿਸਾਈਡ ਕਰਾਂਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਤਾਂ ਜੀ ਐ ਨਹੀਂ ਦੱਸਣਾ ਵੀ ਕਿਹਨੂੰ ਪਾਣੀ ਹੈ।
ਹਾਂਜੀ।
ਪਰ ਜਿੱਤਣ ਦੀ ਉਮੀਦ ਮਾਨ ਸਾਹਿਬ ਦੀ ਹੈ, ਬਾਲਟੀ ਦੇ ਨਿਸ਼ਾਨ ਵਾਲੇ ਦੀ।
ਅੱਛਾ, ਠੀਕ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ। ਓਏ, ਇੱਕ ਬਾਈ ਵੋਟ ਕਿਹਨੂੰ ਪਾਓਗੇ?
ਮਾਨ ਨੂੰ ਹੀ ਪਾਵਾਂਗੇ।
ਕਿਹੜੇ ਮਾਨ ਨੂੰ?
ਸਰਜੀਤ ਸਿੰਘ ਮਾਨ ਨੂੰ।
ਤੁਹਾਡੀ ਵੋਟ ਜੀ?
ਸਿਮਰਨਜੀਤ ਮਾਨ ਨੂੰ।
ਸਿਮਰਨਜੀਤ ਸਿੰਘ ਮਾਨ। ਬਾਈ ਜੀ, ਵੋਟ?
ਵੋਟ ਪਾਵਾਂਗੇ ਜੀ।
ਕਿਹਨੂੰ ਜੀ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ। ਆ ਬਾਈ ਜੀ, ਬਾਈ ਜੀ, ਵੋਟ ਕਿਹਨੂੰ ਪਾਓਗੇ?
ਆਪਾਂ ਖਹਿਰੇ ਨੂੰ ਜੀ।
ਤੁਹਾਡੀ ਵੋਟ?
ਵੀਰ ਜੀ, ਆਪਾਂ ਕਿਸੇ ਸਿਆਸਤੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਆਪਾਂ ਆਪਦੇ ਪੰਥ ਨੂੰ ਪਾਉਣੀ ਹੈ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜੀ।
ਕੱਲੀ ਵੋਟ ਹੀ ਪਾਉਣੀ ਆ ਕਿ ਸਿੱਖੀ ਸਰੂਪ ਚ ਵੀ ਆਉਣਾ?
ਸਾਰਾ ਕੁਝ ਕਰਾਂਗੇ ਜੀ, ਸਮਾਂ ਆਉਣ ਦੇ ਹਿਸਾਬ ਨਾਲ ਸਭ ਕੁਝ ਵਰਤਾਂਗੇ।
ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਬਾਈ ਜੀ, ਇਸ ਤਾਂ ਨੋਟਾਂ ਨੂੰ ਪਾਵਾਂਗੇ।
ਹਾਂਜੀ?
ਨੋਟਾਂ ਨੂੰ ਪਾ ਰਹੇ ਹਾਂ।
ਨੋਟਾਂ ਨੂੰ। ਕਾਰਨ?
ਕਾਰਨ ਸਭ ਰਲੇ ਮਿਲੇ ਕੰਮ ਨੇ।
ਅੱਛਾ ਮੈਡਮ, ਤੁਹਾਡੀ ਵੋਟ?
ਕਾਂਗਰਸ ਨੂੰ।
ਕਾਂਗਰਸ। ਤੁਹਾਡੀ ਵੋਟ ਜੀ?
ਤਾਂ ਵੀਰੇ ਵੋਟ ਹੀ ਨਹੀਂ ਬਣੀ ਮੇਰੀ।
ਤੁਹਾਡੀ ਵੋਟ ਨਹੀਂ ਬਣੇਗੀ। ਤੁਹਾਡੀ ਵੋਟ ਵੀਰੇ?
ਹੈ।
ਕਿਹਨੂੰ ਪਾਓਗੇ?
ਕਿਹਨੂੰ ਮਰਜ਼ੀ ਵਾ।
ਦੱਸੋ, ਕਿਹੜੀ ਕੰਮ ਸਰਕਾਰ ਦੇ ਕੰਮ ਵਧੀਆ ਲੱਗਦਾ ਤੁਹਾਨੂੰ?
ਕਾਂਗਰਸ ਨੂੰ।
ਕਾਂਗਰਸ। ਬਾਈ, ਤੁਹਾਡੀ ਵੋਟ?
ਕਾਂਗਰਸ ਜੀ।
ਕਾਂਗਰਸ। ਆਓ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਬਰਨਾਲਾ ਵਾਸੀ ਦੀ ਕੀ ਆ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਬੀਜੇਪੀ ਜੀ।
ਬੀਜੇਪੀ। ਆਦੇ ਮਾਤਾ ਖੜੀ। ਮਾਤਾ ਜੀ, ਵੋਟ ਕਿਹਨੂੰ ਪਾਓਗੇ? ਮਾਤਾ, ਵੋਟ ਕਿਹਨੂੰ ਪਾਏਂਗੇ ਇਸ ਵਾਰ?
ਕਿਹਨੂੰ ਪਾਈਏ ਭਾਈ?
ਤੁਹਾਨੂੰ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਅੱਛਾ, ਕੋਈ ਨਹੀਂ ਪਾਣਾ।
ਵੀਰੇ, ਕਿਸੇ ਨੂੰ ਪਾਉਣ ਨੂੰ ਜੀ ਨਹੀਂ ਕਰਦਾ ਯਾਰ। ਕਾਰਨ ਮੀਤ ਹੇਰ ਦਾ ਵੀ ਉਹੀ ਹਾਲ ਆ।
ਹਾਂਜੀ।
ਨਾ ਬੰਦਾ ਵਿਚਰਦਾ, ਨਾ ਕੁਛ ਹੋਰ।
ਹਾਂਜੀ।
ਤੇ ਬਾਕੀ ਯਾਰ ਸਾਰੇ ਇੱਕੋ ਹੀ ਆ ਮੈਨੂੰ ਤਾਂ ਲੱਗਦੇ, ਜਿਹੜੇ ਹਿਸਾਬ ਨਾਲ ਦੱਸਾਂ ਜੇ ਲੱਗਦੇ ਮੈਨੂੰ ਤਾਂ।
ਤੁਹਾਡੀ ਵੋਟ ਬਾਈ?
ਅਸੀਂ ਵੀ ਕਿਸੇ ਨੂੰ ਨਹੀਂ ਪਾਉਣੀ।
ਅ, ਤੁਸੀਂ ਵੀ ਕਿਸੇ ਨੂੰ ਨਹੀਂ ਪਾਉਣੀ ਕਈਆਂ। ਬਾਈ ਜੀ, ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਬੀਜੇਪੀ।
ਬੀਜੇਪੀ ਨੂੰ। ਆ ਦੇ ਕਾਰਨ?
ਹਾਂ ਬਾਈ। ਬਸ ਵਧੀਆ ਸਰਕਾਰ ਆ ਵੀਰੇ, ਵਧੀਆ ਨੌਕਰੀਆਂ ਦੇਈ ਜਾਂਦੀ ਹੈਗੀ।
ਠੀਕ ਆ ਜੀ, ਇਸ ਵਾਰ ਝਾੜੂ ਨੂੰ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਈ।
ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂਗੇ ਮੋਦੀ ਨੂੰ ਹੀ।
ਅੱਛਾ, ਮੋਦੀ ਨੂੰ ਵੋਟ ਪਾਉਣਗੇ। ਆ ਦੇ ਬਾਈ ਜੀ। ਬਾਈ ਜੀ, ਵੋਟ ਕਿਹਨੂੰ ਪਾਓਗੇ? ਦੇਖਦੇ ਆਂ ਬਰਨਾਲੇ ਵਾਲੇ ਇਸ ਵਾਰ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ ਇਸ ਵਾਰ ਹਲਕਾ ਸੰਗਰੂਰ ਤੋਂ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਆਪ ਵਾਲਿਆਂ ਨੂੰ ਵੀਰੇ।
ਆਪ ਵਾਲਿਆਂ ਨੂੰ। ਆਹ ਦੇ ਮਾਤਾ ਜਾਂਦੀ ਆ। ਮੈਡਮ, ਵੋਟ ਕਿਹਨੂੰ ਪਾਓਗੇ ਇਸ ਵਾਰ?
ਦੇਖ ਲਾਂਗੇ, ਕਿਹਨੂੰ ਮਰਜ਼ੀ ਹਾਂਜੀ।
ਅਜੇ ਦੇਖਿਆ ਨਹੀਂ ਹੈਗਾ। ਤੁਸੀਂ ਨਹੀਂ?
ਕੋਈ ਨਾ, ਪਾ ਦਾਂਗੇ ਜਿਹੜਾ ਵੀ ਆ ਗਿਆ।
ਪਾ ਦਾਂਗੇ, ਅਸੀਂ ਦੇਖਿਆ ਨਹੀਂ ਹੈਗਾ। ਦੇਖਦੇ ਆ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ। ਤੁਹਾਨੂੰ ਕਿਹਦੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਸਾਰੇ ਵਧੀਆ ਕਰਦੇ ਆ, ਹੁਣ ਜੇ ਕਹਿ ਦਾਂਗੇ ਤੇ ਉੱਪਰ ਹੋਰ ਰੌਲਾ ਪੈ ਜਾਊਗਾ।
ਅੱਛਾ ਜੀ, ਤੇ ਵੋਟ ਕਿਹਨੂੰ ਪਾਈ ਆ?
ਵੋਟ ਤਾਂ ਸਾਇਲੈਂਟ ਹੀ ਹੁੰਦੀ ਆ।
ਮਾਪਦੰਡ ਕਿਹੜਾ ਤੈਅ ਕੀਤਾ ਵੀ ਇਸ ਕਿਹੜੇ ਤਹਿਤ ਪਾਓਗੇ ਵੋਟ?
ਬਰਨਾਲੇ 'ਚ।
ਨਹੀਂ ਨਹੀਂ, ਕਿ ਕਿਹੜੀਆਂ ਸ਼ਰਤਾਂ ਤਹਿਤ ਪਾਓਗੇ, ਕਿਹੜੀਆਂ ਕੰਡੀਸ਼ਨਾਂ ਦੇਖੋਗੇ ਬੰਦੇ ਵਿੱਚ?
ਜੋ ਵਧੀਆ ਕੰਮ ਕਰੇ।
ਅੱਛਾ, ਜੋ ਕੰਮ ਵਧੀਆ ਕਰੇ ਵੋਟ ਉਹਨੂੰ। ਵੋਟ ਬਣੀ ਨਹੀਂ ਹੈਗੀ। ਉਮਰ ਕਿੰਨੀ ਹੋ ਗਈ?
ਇਕੱਕੀ ਇੱਕੀ ਸਾਲ।
ਹੈਂ? ਇੱਕੀ ਸਾਲ, ਵੋਟ ਬਣਾ ਲਾ ਫਿਰ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਸਿਮਰਨਜੀਤ ਮਾਨ। ਸਿਮਰਨਜੀਤ ਮਾਨ। ਤੁਹਾਡੀ ਵੋਟ ਬਾਈ ਜੀ?
ਸਿਮਰਨਜੀਤ ਸਿੰਘ ਮਾਨ।
ਠੀਕ ਹੈ ਜੀ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਮਾਨ ਜੀ ਨੂੰ।
ਹਾਂਜੀ?
ਮਾਨ ਜੀ ਨੂੰ।
ਮਾਨ ਜੀ ਨੂੰ। ਬਾਈ ਜੀ, ਤੁਹਾਡੀ ਵੋਟ?
ਮਾਨ ਜੀ ਨੂੰ ਜੀ।
ਕਿਹੜੇ ਮਾਨ ਨੂੰ?
ਕੈਸ਼ ਮਾਨ ਮਾਨ ਸਿੰਘ।
ਹੈ? ਕਿਹੜਾ ਮਾਨ? ਸਿਮਰਨਜੀਤ ਮਾਨ ਕਿ ਭਗਵੰਤ ਮਾਨ?
ਨਾ ਨਾ, ਸਿਮਰਨਜੀਤ ਮਾਨ।
ਅੱਛਾ, ਸਿਮਰਨਜੀਤ ਸਿੰਘ ਮਾਨ। ਮਾਨ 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 ਮਾਨਾਂ ਦੇ ਵਿੱਚ ਕਨਫਿਊਜ਼ ਹੋਇਆ ਪਿਆ ਵਾ ਥੋੜਾ ਜਿਹਾ ਲੋਕੀ। ਵੋਟ ਕਿਹਨੂੰ ਪਾਓਗੇ?
ਕਿਹਨੂੰ ਪਾਈਏ ਬੋਲੋ?
ਤੁਹਾਨੂੰ ਕਿਹਦੇ ਕੰਮ ਵਧੀਆ ਲੱਗਦੇ ਆ?
ਕਾਂਗਰਸ ਦੇ। ਕਾਂਗਰਸ ਦੇ।
ਕਾਂਗਰਸ ਦੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ ਜੀ।
ਤੋਂ ਤੁਸੀਂ?
ਕਾਂਗਰਸ ਨੂੰ ਜੀ।
ਵੋਟ ਬਈ ਅਕਾਲੀਆਂ ਨੂੰ ਪਾਵਾਂਗੇ।
ਅਕਾਲੀਆਂ ਨੂੰ। ਬਾਈ, ਤੁਹਾਡੀ ਵੋਟ?
ਕਾਂਗਰਸ ਨੂੰ ਜੀ।
ਦੋਨਾਂ ਨੇ ਕਾਂਗਰਸ ਨੂੰ?
ਹਾਂਜੀ।
ਠੀਕ ਆ। ਤੇ ਬਾਈ ਖੜਾ, ਬਾਈ ਖੜ ਜਾ ਇੱਕ ਮਿੰਟ। ਵੋਟ ਕਿਹਨੂੰ ਪਾਏਗਾ ਹੁਣ ਇਹ ਰਾਜਾ?
ਮਾਨ ਨੂੰ ਪਾਵਾਂਗੇ ਜੀ।
ਮੈਡਮ, ਤੁਹਾਡੀ ਵੋਟ?
ਮਾਨ ਨੂੰ।
ਇਹ ਵੀ ਮਾਨ ਨੂੰ ਪਊਗੀ। ਘਰਦਿਆਂ ਦੀ ਦੋਨਾਂ ਦੀ ਸਲਾਹ ਵਾ। ਮਾਸ ਕਰਦੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਵੀਰੇ ਉਸੇ ਨੂੰ ਪਾਵਾਂਗੇ ਜੋ ਸਾਡੇ ਹੱਕ ਦੀ ਗੱਲ ਕਰੂਗਾ।
ਕੌਣ ਕਰਦਾ ਤੁਹਾਡੇ ਅੱਗੇ?
ਬਾਰੇ ਦੇ ਹੱਕ ਕਰੂਗਾ, ਇਹ ਤਾਂ ਦੇਖੋ ਟਾਈਮ ਦੱਸੂਗਾ।
ਅਜੇ ਟਾਈਮ ਆਇਆ ਨਹੀਂ, ਚਾਰ ਦਿਨ ਰਹਿ ਗਏ। ਕਿਹੜੀ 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 ਸਰਕਾਰ ਦਾ ਕਿਹੜੀ ਕੰਮ?
ਹਰ ਇੱਕ ਦੀ ਸੋਚ ਹੈ, ਜੋ ਜਿਸ ਨੂੰ ਪਾਣਾ ਚਾਹੂਗਾ ਉਸ ਨੂੰ ਪਾਊਗਾ।
ਅੱਛਾ ਜੀ।
ਇਸ ਤੋਂ ਪਹਿਲਾਂ ਤਾਂ ਕੌਣ ਕੀ ਦੱਸਦਾ ਹੁੰਦਾ।
ਅੱਛਾ, ਠੀਕ ਆ। ਜਿਹੜੇ ਸਾਡੇ ਹੱਕਾਂ ਦੀ ਗੱਲ ਕਰੂਗਾ ਵੋਟ ਉਹਨੂੰ, ਜਿਹੜਾ ਵਿਕਾਸ ਕਰੂਗਾ ਵੋਟ ਉਹਨੂੰ। ਆਓ ਬਾਈ ਮੁੰਡੇ, ਬਾਈ ਜੀ ਕਿਹਨੂੰ ਵੋਟ ਪਾਓਗੇ?
ਮਾਨ ਬਾਪੂ ਨੂੰ।
ਮਾਨ ਬਾਪੂ ਨੂੰ। ਕੱਲੀ ਵੋਟ ਹੀ ਪਾਉਣੀ ਆ ਕਿ ਸਿੱਖੀ ਸਰੂਪ ਚ ਵੀ ਆਉਣਾ?
ਸਿੱਖੀ ਗੋਲ ਦੀ ਆਉਣਾ ਜੀ।
ਅੱਛਾ, ਸਿੱਖੀ ਸਰੂਪ ਚ ਵੀ ਆਉਣਾ, ਵੋਟ ਵੀ ਪਾਉਣੀ ਆ ਮਾਨ ਬਾਪੂ ਨੂੰ, ਸਿੱਖੀ ਸਰੂਪ ਚ ਵੀ ਆਉਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਕਿਹਨੂੰ ਪਾਈਏ ਜੀ ਦੱਸੋ?
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਮੈਨੂੰ ਤਾਂ ਦੋ ਪਾਰਟੀਆਂ ਵਧੀਆ ਲੱਗਦੀਆਂ ਜੀ।
ਕਿਹੜੀਆਂ?
ਇੱਕ ਭਗਵੰਤ ਮਾਨ।
ਹਾਂਜੀ।
ਇੱਕ ਮੋਦੀ।
ਫਿਰ ਵੋਟ ਕਿਹਨੂੰ?
ਵੋਟ ਹੁਣ ਹਾਲੇ ਕੁਝ ਨਹੀਂ ਪਤਾ ਚੱਲ ਰਿਹਾ ਜੀ।
ਅੱਛਾ, ਦੋ ਪਾਰਟੀਆਂ ਵਧੀਆ ਲੱਗਦੇ, ਦੋਨਾਂ 'ਚ ਇੱਕ ਚ ਦੇ ਵੋਟ ਪਾ ਦੇਣੀ ਆ। ਤੇ ਮੈਡਮ ਬੈਠੇ। ਮੈਡਮ, ਵੋਟ ਕਿਹਨੂੰ ਪਾਓਗੇ?
ਭਈਆ ਦੇਖਾਂਗੇ ਟਾਈਮ।
ਹਜੇ ਦੇਖਾਂਗੇ, ਹਜੇ ਟਾਈਮ ਨਹੀਂ ਆਇਆਗਾ। ਕੋਈ ਗੱਲ ਨਹੀਂ, ਟਾਈਮ ਵੀ ਆਣਾ, ਚਾਰ ਦਿਨ ਬਾਕੀ ਆ, ਚਾਰਾਂ ਦਿਨਾਂ ਬਾਅਦ ਰਿਜ਼ਲਟ ਆ ਜਾਏਗਾ। ਵੋਟ ਕਿਹਨੂੰ ਪਾਓਗੇ?
ਸਿਮਰਨਜੀਤ ਮਾਨ ਨੂੰ।
ਕਾਰਨ?
ਕਾਰਨ ਹੈ ਕਿ ਬਦਲਾਅ ਦੋਵਾਂ ਦੇਖਾਂਗੇ ਜੀ।
ਬਦਲਾਵ ਦੇਖਾਂਗੇ ਇਸ ਵਾਰ, ਕਹਿੰਦੇ ਬਦਲਾਵ ਦੇਖਾਂਗੇ। ਅੰਕਲ ਜੀ ਤੁਰੇ ਜਾਂਦੇ। ਅੰਕਲ ਜੀ, ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਪਾਵਾਂਗੇ ਜੀ।
ਹਾਂਜੀ?
ਝਾੜੂ ਨੂੰ ਜੀ।
ਝਾੜੂ ਨੂੰ, ਠੀਕ ਹੈ ਜੀ। ਆ ਵੀ ਬਾਈ ਜੀ ਤੁਰੇ ਜਾਂਦੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਮੀਤ ਹੇਅਰ ਝਾੜੂ ਵੀਰੇ।
ਠੀਕ ਆ, ਮੀਤ ਹੇਅਰ ਝਾੜੂ। ਤੁਹਾਡੀ ਵੋਟ ਜੀ?
ਮੀਤ ਹੇਅਰ ਨੂੰ ਜਾਊ ਜੀ।
ਠੀਕ ਹੈ, ਇਹਨਾਂ ਦੀ ਵੋਟ ਵੀ ਮੀਤ ਹੇਅਰ ਨੂੰ। ਆਓ ਹੋਰ ਲੋਕਾਂ ਨਾਲ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਹਲਕਾ ਬਰਨਾਲਾ ਦੀ ਕੀ ਆ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਅੰਮ੍ਰਿਤਪਾਲ ਨੂੰ ਭਰਾ।
ਅੰਮ੍ਰਿਤਪਾਲ ਤੇ ਖੜਾ ਨਹੀਂ ਬਾਈ।
ਹੈਂ? ਸਾਡੇ ਨਹੀਂ, ਸਾਡੇ ਇੱਥੇ ਖੜਾ ਯਾਰ।
ਤੁਹਾਡਾ ਨਿਹਾਲ। ਹਾਂ, ਠੀਕ ਆ ਜੀ, ਠੀਕ। ਸਰ, ਵੋਟ ਕਿਹਨੂੰ?
ਮਾਨ ਨੂੰ।
ਕਿਹੜੇ ਮਾਨ ਨੂੰ?
ਸਿਮਰਨਜੀਤ ਸਿੰਘ ਮਾਨ।
ਸਿਮਰਨਜੀਤ ਸਿੰਘ ਮਾਨ ਨੂੰ। ਕਿਉਂ ਮਾਨ ਦੋ ਨੇ, ਮਾਨਾਂ ਵਿੱਚ ਕਨਫਿਊਜ਼ ਹੋ ਜਾਂਦੀ ਆ। ਸਰ, ਵੋਟ ਕਿਹਨੂੰ ਪਾਓਗੇ?
ਸਰਦਾਰ ਸਿਮਰਨ ਸਿੰਘ ਮਾਨ ਨੂੰ ਜੀ।
ਕੱਲੀ ਵੋਟ ਕੇ ਸਿੱਖੀ ਸਰੂਪ ਵੀ?
ਸਿੱਖੀ ਜ਼ਰੂਰ ਇਹਦਾ ਵੀਰੇ, ਲਕੀਰ ਖਿੱਚ ਕੇ ਤੁਰਨ ਵਾਲੇ ਬੰਦੇ ਆਂਗੇ। ਪਿਛਲੀ ਵਾਰ ਵੀ ਇਹਨੂੰ ਪਾਈ ਸੀ ਤੇ ਐਤਕੀ ਵੀ ਹਿੱਕ ਟੋਕ ਕੇ ਪਾਵਾਂਗੇ। ਸਾਡੀ ਸਾਰਾ ਗਵਾੜ ਹੀ ਇਹਦੇ ਵੱਲ ਹੀ ਹੈ ਜੀ।
ਠੀਕ ਹੈ, ਤੁਹਾਡੀ ਵੋਟ?
ਸਰਦਾਰ ਸਿਮਰਨ ਸਿੰਘ ਮਾਨ ਨੂੰ।
ਬਾਈ ਜੀ, ਤੁਹਾਡੀ ਵੋਟ?
ਕਿਹੜਾ ਟੀਵੀ ਆ ਗਿਆ ਇਹ?
vasda punjab. ਤੁਹਾਡੀ ਟੀਵੀ ਵੋਟ?
ਵੋਟ ਕਾਂਗਰਸ ਨੂੰ।
ਕਾਰਨ?
ਕਾਰਨ ਇਹ ਆ, ਸੰਵਿਧਾਨ ਬਚਾਉਣਾ, ਮਹਿੰਗਾਈ, ਭ੍ਰਿਸ਼ਟਾਚਾਰ, ਸਾਰੇ ਮੁੱਦੇ ਆ ਜਿਹੜੇ ਇਹ ਮੁੱਦੇ ਆ।
ਹਾਂਜੀ,
ਬੀਜੇਪੀ ਬਿਲਕੁਲ ਹੀ ਛੱਡ ਰਹੀ ਹੈ ਜੋ ਲੋਕਾਂ ਦੇ ਮੁੱਦੇ ਆ।
ਠੀਕ ਹੈ ਜੀ।
ਇਹ ਮੁੱਦੇ ਆ ਜਿਹੜੇ ਕਾਂਗਰਸ ਨੇ ਇਹਦਾ ਹੱਲ ਦੱਸਿਆ, ਉਹਨੂੰ ਲਿਆਵਾਂਗੇ।
ਵੋਟ ਕਿਹਨੂੰ ਪਾਓਗੇ?
ਵੋਟ ਮਾਨ ਨੂੰ ਪਾਵਾਂਗੇ ਜੀ।
ਕਿਹੜੇ ਮਾਨ ਨੂੰ ਪਾਓਗੇ?
ਸਿਮਰਨਜੀਤ ਮਾਨ ਨੂੰ।
ਸਿਮਰਨਜੀਤ ਸਿੰਘ ਮਾਨ। ਬਾਈ ਤੁਹਾਡੀ ਵੋਟ?
ਸਾਡੀ ਵੋਟ ਤਾਂ ਮੌਕੇ ਤੇ ਪਤਾ ਲੱਗੂ ਕਿੱਧਰ ਨੂੰ ਜਾਂਦੀ ਹੈ।
ਮੌਕਾ ਹਜੇ ਆਇਆ ਨਹੀਂ, ਚਾਰ ਕੁ ਦਿਨ ਰਹਿ ਗਏ ਸਾਰੇ।
ਕੋਈ ਗੱਲ ਨਹੀਂ, ਚਾਰ ਦਿਨ ਰਹਿ ਗਏ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਦਾ?
ਆਪ ਦਾ ਹੀ ਲੱਗਦਾ।
aam aadmi party ਦੇ ਕੰਮ ਵਧੀਆ ਲੱਗਦਾ, ਸੋਚਾਂਗੇ ਵੋਟ ਪਾਉਣ ਲੱਗੇ। ਤੁਹਾਡੀ ਵੋਟ?
Aam Aadmi party.
Aam Aadmi party. ਹਾਂ, ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਬਰਨਾਲੇ ਵਾਲੇ ਇਸ ਵਾਰ ਕਿਹਨੂੰ ਜਿਤਾਉਣਗੇ। ਬਾਈ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨੂੰ ਜੀ।
ਸੁਖਪਾਲ ਸਿੰਘ ਦਾ। ਆਹ ਦੇ ਬੇਟੇ। ਬਾਈ ਜੀ ਵੋਟ ਤੁਹਾਡੀ?
ਆ ਬਾਈ ਜੀ, ਕਰੋ ਜੀ ਗੱਲ।
ਤੁਹਾਡੀ ਵੋਟ? ਬਾਬਾ ਜੀ।
ਝਾੜੂ ਨੂੰ। ਝਾੜੂ ਨੂੰ ਉਹਨੇ ਇੱਕ ਡਿਵੈਲਪਮੈਂਟ ਕਰਾਈ ਹੈ, ਕੰਮ ਕਰਾਏ ਨੇ ਉਹਨਾਂ ਸਾਰਿਆਂ ਨੇ। ਹਾਂ, ਕੱਸੀਆਂ 'ਚ ਪਾਣੀ ਆਉਂਦਾ ਤੇ ਭਰਿਆ ਆਉਂਦਾ, ਨੌ ਅੱਠ ਅੱਠ ਦਸ ਘੰਟੇ ਸਾਨੂੰ ਲਾਈਟ ਮਿਲਦੀ ਹੈ ਖੇਤਾਂ ਦੇ ਵਿੱਚ ਆਉਂਦੀ, ਅਸੀਂ ਫ੍ਰੀ ਹੋ ਗਏ ਜਮਾਂ ਬਿਲਕੁਲ।
ਬਾਈ ਤੁਹਾਡੀ ਵੋਟ?
ਸਾਡੀ ਤਾਂ ਵੋਟ ਹੀ ਨਹੀਂ ਬਣੀ ਜੀ ਇਹ।
ਤੁਹਾਡੀ ਵੋਟ ਨਹੀਂ ਬਣੀ?
ਕੀ ਉਹਦਾ ਕਾਰਨ, ਸਰਕਾਰ ਨੇ ਇਹਦੀ ਕੱਟਤੀ, ਮੇਰੀ ਵੋਟ ਹੀ ਕੱਟਤੀ।
ਵੋਟ ਕੱਟਤੀ। ਬਾਈ ਤੁਹਾਡੀ ਵੋਟ?
ਜਿੱਤਣ ਵਾਲੇ ਨੂੰ ਪਾ ਦਿਆਂਗੇ ਯਾਰ, ਜਿਹੜਾ ਜਿੱਤੂ ਉਹਨੂੰ ਪਾ ਦਿਆਂਗੇ।
ਵੋਟ ਜਿੱਤਣ ਵਾਲੇ ਨੂੰ। ਠੀਕ ਹੈ, ਇਹ ਵੀ ਕੰਮ ਠੀਕ ਆ ਵੀ ਵੋਟ ਜਿੱਤਣ ਵਾਲੇ ਦੇ ਵੋਟ ਅਸੀਂ ਵੋਟ ਪਾਈ ਆ। ਜੀ ਵੋਟ ਕਿਹਨੂੰ ਪਾਓਗੇ?
ਨਹੀਂ ਦੇ ਨੂੰ ਜੀ।
ਮੀਤ ਯਾਰ ਨੂੰ?
ਹਾਂ ਜੀ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਵੋਟ ਕਿਹਨੂੰ ਪਾਓਗੇ?
ਐ ਵੀਰੇ ਅਸੀਂ ਉਹਨੂੰ ਪਾਵਾਂਗੇ ਆਪਣੇ ਨੂੰ, ਕਾਂਗਰਸ ਨੂੰ।
ਵੋਟ ਕਿਹਨੂੰ ਪਾਓਗੇ? ਤੁਹਾਡੀ ਵੋਟ?
ਕਾਂਗਰਸ ਨੂੰ।
ਬਾਈ ਤੁਹਾਡੀ ਵੋਟ?
ਸਿਮਰਨਜੀਤ ਮਾਨ।
ਤੁਹਾਡੀ ਵੋਟ ਜੀ?
ਕਾਂਗਰਸ ਨੂੰ। ਕਾਂਗਰਸ ਨੂੰ।
ਠੀਕ ਹੈ ਮੈਂ ਤੁਹਾਡੀ ਵੋਟ?
ਇਹ ਵੀ ਕਾਂਗਰਸ ਨੂੰ।
ਕਾਂਗਰਸ ਨੂੰ ਆ। ਆਹ ਦੇ ਬਾਈ ਜੀ ਖੜੇ। ਬਾਈ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਮਾਨ ਨੂੰ ਪਾਵਾਂਗੇ।
ਕਿਹੜੇ ਮਾਨ ਨੂੰ?
ਸਿਮਰਨਜੀਤ ਮਾਨ।
ਸਿਮਰਨਜੀਤ ਸਿੰਘ ਮਾਨ ਨੂੰ। ਬਾਈ ਬਾਈ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਕਾਂਗਰਸ ਨੂੰ ਪਾਵਾਂਗੇ ਜੀ।
ਕਾਰਨ?
ਕਾਂਗਰਸ ਵਧੀਆ ਜੀ, ਉੱਪਰ ਕਾਂਗਰਸ ਆਊਗੀ।
ਠੀਕ ਹੈ ਜੀ। ਤੁਹਾਡੀ ਵੋਟ?
ਸਾਡੀ aam aadmi party ਨੂੰ।
ਕਾਰਨ?
ਕਾਰਨ ਸਾਡੀ ਸਹੂਲਤਾਂ ਬਹੁਤ ਦਿੱਤੀਆਂ ਨੇ, ਬਿਜਲੀ ਫਰੀ ਦਿੱਤੀ ਹੈ ਜੀ।
ਠੀਕ ਹੈ। ਆ ਦੇ ਬਾਈ ਜੀ ਖੜੇ। ਬਾਈ ਜੀ ਵੋਟ ਕਿਹਨੂੰ ਪਾਓਗੇ?
ਜੀ ਮੋਦੀ ਨੂੰ ਜੀ, ਬੀਜੇਪੀ।
ਕਾਰਨ?
ਬਸ ਦੇਸ਼ ਦੇ ਦੇਸ਼ ਦਾ ਸੁਧਾਰ ਹੋਇਆ ਜੀ।
ਠੀਕ ਹੈ, ਦੇਸ਼ ਦਾ ਸੁਧਾਰ ਹੋਇਆ। ਤੁਹਾਡੀ ਵੋਟ ਬਾਈ ਜੀ?
ਮੋਦੀ ਨਹੀਂ ਪਾਵਾਂਗੇ।
ਮੋਦੀ ਨੂੰ ਵੋਟ ਪਾਓਗੇ। ਆ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਬਰਨਾਲੇ ਵਾਲੇ ਇਸ ਵਾਰ ਕਿਹਨੂੰ ਜਿਤਾਉਣਗੇ। ਬਾਈ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਯਾਰ ਕੀ ਦੱਸਾਂ ਤੈਨੂੰ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦਾ?
ਹੈ ਮੋਦੀ ਨੂੰ ਪਾ ਦਾਂਗੇ।
ਮੋਦੀ ਨੂੰ ਵੋਟ ਪਾ ਦਾਂਗੇ। ਉਹ ਅੰਕਲ ਜੀ ਹਿਸਾਬ ਕਿਤਾਬ ਲਾਈ ਜਾਂਦੇ, ਪਤਾ ਨਹੀਂ ਕਾਹਦਾ ਪੁੱਛਦੇ ਆ ਅੰਕਲ ਜੀ। ਅੰਕਲ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ? ਹਾਂਜੀ।
ਚਿੱਟੇ ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ।
ਅੱਛਾ ਜੀ।
ਵੋਟ ਪਾਉਣ ਦਾ ਫਾਇਦਾ ਹੀ ਕੋਈ ਨਹੀਂ, ਆਪਦੀ ਆਪਦੀ ਰੱਖਿਆ ਆਪ ਹੀ ਕਰਨੀ ਪੈਣੀ।
ਠੀਕ ਹੈ ਜੀ।
ਕੋਈ ਫਾਇਦਾ ਨਹੀਂ ਇਹਨਾਂ ਨੂੰ ਵੋਟਾਂ ਪਾਉਣ ਦਾ।
ਵੋਟ ਕਿਹਨੂੰ ਪਾਓਗੇ?
ਉਹ ਤਾਂ aam aadmi party ਨਹੀਂ ਪਾ ਦਾਂਗੇ।
aam aadmi party ਨੂੰ ਵੋਟ ਪਾਉਣਗੇ। ਆ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ। ਬਾਈ ਜੀ ਵੋਟ ਕਿਹਨੂੰ ਪਾਓਗੇ?
aam aadmi party ਨੂੰ ਜੀ।
ਤੁਹਾਡੀ ਵੋਟ ਵੀਰੇ?
ਆਮ ਆਦਮੀ ਨੂੰ।
ਆਮ ਆਦਮੀ ਪਾਰਟੀ। ਆ ਦੇ ਅੰਕਲ ਜੀ ਆ ਗਏ। ਅੰਕਲ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਹੈਂ?
ਵੋਟ ਕਿਹਨੂੰ ਪਾਓਗੇ?
ਅਸੀਂ ਤਾਂ ਪਾਉਣ ਵਾਲੇ ਆ ਜਾਂ
ਪਾਉਣ ਵਾਲੇ ਜਾਂ ਕਿਹੜੀ ਪਾਰਟੀ ਪਾਉਣੀ ਆ ਫਿਰ?
ਅਸੀਂ aam aadmi party ਨੂੰ ਪਾਵਾਂਗੇ।
aam ਆਦਮੀ ਪਾਰਟੀ ਤੋਂ। ਆ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ। ਬਾਈ ਜੀ ਵੋਟ ਕਿਹਨੂੰ ਪਾਓਗੇ? ਵੋਟ aam aadmi party ਨੂੰ।
ਆਮ ਪਾਰਟੀ ਨੂੰ।
ਹੋਰ ਦੇਖਦੇ ਆ ਦੇਖਦੇ ਆ ਇਸ ਵਾਰ ਬਰਨਾਲਾ ਦੇ ਲੋਕ ਕਿਹਨੂੰ ਜਿਤਾਉਂਦੇ ਨੇ, ਜਿਤਾ ਕੇ ਦਿੱਲੀ ਭੇਜਦੇ ਨੇ। ਬਾਈ ਜੀ ਵੋਟ ਕਿਹਨੂੰ ਪਾਓਗੇ?
ਵੋਟ ਜਿਹੜੀ ਸਰਕਾਰ ਕੰਮ ਕਰੂ ਆਪਾਂ ਉਹਨੂੰ ਪਾਵਾਂਗੇ।
ਕਿਹੜੀ ਸਰਕਾਰ ਵਧੀਆ ਕੰਮ ਕਰਦੀ ਆ?
ਕੰਮ ਤਾਂ ਹਜੇ ਤੱਕ ਤਾਂ ਕਿਸੇ ਨੇ ਨਹੀਂ ਵਧੀਆ ਕੀਤਾ।
ਅੱਛਾ ਜੀ।
ਹਾਂ, ਪਰ ਲੋਕਾਂ ਨੂੰ ਉਮੀਦਾਂ ਸੀ ਇਸ ਸਰਕਾਰ ਤੋਂ ਵੀ, ਪਰ ਇਹ ਉਮੀਦਾਂ ਤੇ ਖਰੇ ਨਹੀਂ ਉਤਰੇ।
ਅੱਛਾ ਜੀ।
ਹਾਂ।
ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਕਿਹਨੂੰ ਜੀ?
ਸਿਮਰਨਜੀਤ ਮਾਨ ਜੀ।
ਸਿਮਰਨਜੀਤ ਸਿੰਘ ਮਾਨ ਨੂੰ। ਆਓ ਹੋਰ ਲੋਕਾਂ ਨਾਲ ਕਰਦੇ ਹਾਂ ਗੱਲਬਾਤ।
ਬਾਈ ਕਾਂਗਰਸ ਨੂੰ।
ਕਾਂਗਰਸ ਨੂੰ, ਠੀਕ ਹੈ। ਇਸ਼ਾਰਾ ਵੀ ਦੂਰੋਂ ਕਰਦੇ ਨਜ਼ਰ ਆਉਂਦੇ ਨੇ। ਆ ਦੇ ਆ ਬਾਈ ਨੇ ਹਾਕ ਮਾਰ ਲਈ। ਬਾਈ ਹੁਣ ਚੱਲਦੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਮਾਨ ਸਾਹਿਬ ਨੂੰ ਬਈ।
ਕਿਹੜੇ ਮਾਨ ਸਾਹਿਬ ਨੂੰ?
ਸਿਮਰਨਜੀਤ ਮਾਨ ਸਾਹਿਬ ਨੂੰ।
ਠੀਕ ਹੈ ਬਾਈ, ਤੁਹਾਡੀ ਵੋਟ? ਬਾਈ ਤੁਹਾਡੀ ਵੋਟ?
ਆਪਣੀ ਵੋਟ ਨਹੀਂ ਬਣੀ ਬਈ।
ਇਹਦਾ ਵੋਟ ਨਹੀਂ ਬਣੀ। ਕਈਆਂ ਦੀ ਵੋਟ ਬਣ ਗਈ, ਕਈਆਂ ਦੇ ਵੋਟ ਪਾਉਣੀ ਆ।
ਵੋਟ ਵੋਟ ਤਾਂ ਅਸੀਂ ਪਾਵਾਂਗੇ ਮਾਨ ਨੂੰ।
ਕਿਹੜੇ ਮਾਨ ਨੂੰ?
ਸਿਮਰਨਜੀਤ ਸਿੰਘ ਮਾਨ ਨੂੰ।
ਬਾਈ ਤੁਹਾਡੀ ਵੋਟ?
ਮਾਨ ਨੂੰ ਹੀ ਪਾਵਾਂਗੇ।
ਕਿਹੜੇ ਮਾਨ ਨੂੰ?
ਆਹੀ ਮਾਨ ਨੂੰ, ਗੱਡੇ ਵਾਲੇ ਨੂੰ।
ਸਿਮਰਨਜੀਤ ਸਿੰਘ ਮਾਨ ਨੂੰ। ਆ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਸੁਖਪਾਲ ਸਿੰਘ ਖਹਿਰਾ।
ਕਾਰਨ?
ਕਾਂਗਰਸ ਪਾਰਟੀ ਨੇ ਜਿਹੜਾ ਵਿਕਾਸ ਸੱਤਰ ਸਾਲਾਂ ਵਿੱਚ ਕਰਾਇਆ, ਉਹ ਇਹਨਾਂ ਨੇ ਅੱਜ ਤੱਕ ਨਹੀਂ ਕਰਾਇਆ।
ਠੀਕ ਹੈ।
ਝਾੜੂ ਵਾਲੇ ਢਾਈ ਸਾਲ ਹੋ ਗਏ, ਇੱਥੇ ਦੇਖ ਲਓ ਨਸ਼ਾ ਆਮ ਵਿਕਦਾ, ਸਾਰੇ ਪਾਸਿਓਂ ਹੀ ਸਿਸਟਮ ਖਰਾਬ ਹੋਇਆ ਪਿਆ। ਇਸ ਲਈ ਹੱਕ ਸੱਚ ਦੀ ਇੱਕੋ ਹੀ ਪੁਕਾਰ ਆ, ਸੁਖਪਾਲ ਸਿੰਘ ਖਹਿਰਾ।
ਬਾਈ ਤੁਹਾਡੀ ਵੋਟ?
ਹਾਂਜੀ, ਸੁਖਪਾਲ ਸਿੰਘ ਖਹਿਰਾ ਆਪਣੀ।
ਠੀਕ ਹੈ ਜੀ। ਇਹ ਸਨ ਹਲਕਾ ਸੰਗਰੂਰ ਦੇ ਕਸਬੇ ਬਰਨਾਲਾ ਦੀ ਗੱਲ, ਲੋਕਾਂ ਦੀ ਰਾਏ। ਦੇਖਦੇ ਆ ਇਸ ਵਾਰ ਨਤੀਜੇ ਕੀ ਹੋਣਗੇ, ਚਾਰ ਤਰੀਕ ਨੂੰ ਪਤਾ ਲੱਗ ਜਾਵੇ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਬਰਨਾਲਾ।